ਕਈ ਘਰਾਂ ਦੇ ਵਿੱਚ ਬੜਾ ਪਿਆਰ ਇਤਫਾਕ ਅੱਜ ਵੀ ਹੈ ਤੇ ਕਈ ਘਰਾਂ ਦੇ ਵਿੱਚ ਵੰਡੀਆਂ ਪੈ ਜਾਂਦੀਆਂ, ਭਰਾ ਹੀ ਭਰਾ ਦੇ ਸ਼ਰੀਕ ਹੋ ਜਾਂਦੇ ਆ। ਜਿਹੜੇ ਘਰ ਦੇ ਵਿੱਚ ਜਿਸ ਮਾਂ-ਬਾਪ ਨੇ ਨਿੱਕੇ ਨਿੱਕੇ ਹੁੰਦਿਆਂ ਨੂੰ ਉਂਗਲੀ ਤੋਂ ਫੜ ਕੇ ਚੱਲਣਾ ਸਿਖਾਇਆ, ਉਹਨਾਂ ਦਾ ਜਿਹੜਾ ਬਚਪਨ ਹੈ, ਹਰ ਕੋਈ ਮਾਂ-ਬਾਪ ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਆਪਣੇ ਬੱਚਿਆਂ ਨੂੰ ਆਪਣੇ ਵੱਲੋਂ ਕੋਸ਼ਿਸ਼ ਕਰਦਾ ਵੀ ਇਹਨਾਂ ਨੂੰ ਕਦੇ ਕੋਈ ਵੀ ਕਮੀ ਪੇਸ਼ੀ ਨਾ ਆਵੇ। ਤੇ ਉਹੀ ਬੱਚੇ ਜਦੋਂ ਵੱਡੇ ਹੋ ਜਾਂਦੇ ਆ ਤੇ ਮਾਂ-ਬਾਪ ਨੂੰ ਟਿੱਚ ਸਮਝਣ ਲੱਗ ਜਾਂਦੇ ਆ ਵੀ ਤੁਸੀਂ ਕੌਣ ਹੁੰਦੇ ਹੋ ਸਾਨੂੰ ਸਮਝਾਉਣ।